ਸਕੂਲਾਂ ਅੱਗੇ ਗੇੜੀਆਂ ਲਗਾਉਣ ਵਾਲੇ ਮਨਚਲੇ ਨੌਜਵਾਨ ਹੋ ਜਾਣ ਸਾਵਧਾਨ, ਕਿਉਂਕਿ ਫਿਲੌਰ ਪੁਲਿਸ ਨੇ ਇਹੋ ਜਿਹੇ ਮਨਚਲੇ ਨੌਜਵਾਨਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਇਸੇ ਹੀ ਕੜੀ ਦੇ ਚੱਲਦਿਆਂ ਫਿਲੌਰ ਪੁਲਿਸ ਨੇ ਲੜਕੀਆਂ ਦੇ ਸਕੂਲ ਅੱਗੇ ਨਾਕਾ ਲਗਾ ਕੇ ਅਵਾਰਾ ਘੁੰਮ ਰਹੇ ਮੋਟਰਸਾਈਕਲ ਸਵਾਰਾਂ ਦੇ ਕਾਗਜ਼ ਪੱਤਰ ਚੈੱਕ ਕੀਤੇ ਅਤੇ ਕਾਗਜ਼ ਪੱਤਰ ਪੂਰੇ ਨਾ ਹੋਣ ਦੀ ਸੂਰਤ ਵਿੱਚ ਉਹਨਾਂ ਦੇ ਚਲਾਨ ਵੀ ਕੱਟੇ। ਜਦਕਿ ਬਾਜ਼ਾਰਾਂ ਦੀਆਂ ਗਲੀਆਂ ਤੇ ਮਹੱਲਿਆਂ ਵਿੱਚ ਰੇਸਾਂ ਲਗਾ ਕੇ ਉੱਚੀ ਉੱਚੀ ਬੁਲਟ ਮੋਟਰਸਾਈਕਲਾਂ ਦੀ ਆਵਾਜ਼ ਕੱਢ ਪਟਾਕੇ ਮਾਰਨ ਵਾਲੇ ਨੌਜਵਾਨਾਂ ਦੇ ਮੋਟਰਸਾਈਕਲਾਂ ਦੇ ਸਲੈਂਸਰ ਵੀ ਉਤਾਰੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਕੇਵਲ ਸਿੰਘ ਦਾ ਕਹਿਣਾ ਸੀ ਕਿ ਪੁਲਿਸ ਵੱਲੋਂ 8 ਦੇ ਕਰੀਬ ਮੋਟਰਸਾਈਕਲ ਬੰਦ ਕੀਤੇ ਗਏ ਨੇ। ਉਨ੍ਹਾਂ ਕਿਹਾ ਕਿ ਅਗਰ ਕੋਈ ਵੀ ਮੋਟਰਸਾਈਕਲ ਚਾਲਕ ਬਿਨਾਂ ਕਾਗਜ਼ ਪੱਤਰਾਂ ਦੇ ਮੋਟਰਸਾਈਕਲ ਚਲਾਉਂਦਾ ਕਾਬੂ ਆਇਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਨਾਲ ਹੀ ਬੱਚਿਆਂ ਦੇ ਮਾਪਿਆਂ ਨੂੰ ਵੀ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲ ਨਾ ਚਲਾਉਣ ਦੀ ਵੀ ਚੇਤਾਵਨੀ ਦਿੱਤੀ। ਉਨ੍ਹਾਂ ਨਾਲ ਹੀ ਬੱਚਿਆਂ ਦੇ ਮਾਪਿਆਂ ਨੂੰ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲ ਨਾ ਦੇਣ ਦੀ ਅਪੀਲ ਕੀਤੀ। ਉਨ੍ਹਾਂ ਆਖਿਆ ਕਿ ਅਗਰ ਕੋਈ ਵੀ 18 ਸਾਲ ਤੋਂ ਘੱਟ ਉਮਰ ਦਾ ਬੱਚਾ ਮੋਟਰਸਾਈਕਲ ਚਲਾਉਂਦਾ ਫੜਿਆ ਗਿਆ ਤਾਂ ਉਸ ਖਿਲਾਫ ਵੀ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਐਸਐਸਪੀ ਸਾਹਿਬ ਦੇ ਹੁਕਮ ਦੇ ਅਨੁਸਾਰ ਹਰ ਸਬ ਡਿਵੀਜ਼ਨ ਦੇ ਵਿੱਚ ਇੱਕ ਇੱਕ ਇੰਸਪੈਕਟਰ ਤੈਨਾਤ ਕਰਕੇ ਉਹਦੇ ਨਾਲ ਟ੍ਰੈਫਿਕ ਫੋਰਸ ਲਾਈ ਗਈ ਹੈ। ਨਾਲ 112 ਦੀਆਂ ਟੀਮਾਂ ਤਿਆਰ ਲਾਈਆਂ ਗਈਆਂ ਜੇ। ਸਾਨੂੰ ਨਾਲ ਡੀਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਵੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਤਾਂ ਜੋ ਵੀ ਗੁੰਡਾ ਅਨਸਰ ਜਿਹੜੇ ਇੱਥੇ ਕੋਈ ਖੱਲੜਬਾਜ਼ੀ ਕਰਦੇ ਆ, ਹੁੱਲੜਬਾਜ਼ੀ ਵਗੈਰਾ ਕਰਦੇ ਆ, ਉਹਨਾਂ ਨੂੰ ਨੱਥ ਪਾਉਣ ਵਾਸਤੇ ਸਪੈਸ਼ਲੀ ਨਾਕੇ ਲਾਏ ਜਾਂਦੇ ਆ, ਜਗ੍ਹਾ ਜਗ੍ਹਾ ਚੇਂਜ ਕਰਕੇ ਲਾਏ ਜਾਂਦੇ ਆ। ਕੱਲ੍ਹ ਦੀ ਸਾਨੂੰ ਸ਼ਿਕਾਇਤ ਆਈ ਸੀ ਵੀ ਜੋ ਸਰਕਾਰੀ ਸਕੂਲ ਹੈ ਲੜਕੀਆਂ ਦੇ, ਉੱਥੇ ਤਕਰੀਬਨ ਛੁੱਟੀ ਦੇ ਟਾਈਮ ਜਾਂ ਜਦੋਂ ਸਕੂਲ ਲੱਗਦੇ ਆ, ਉਦੋਂ ਇਹ ਟ੍ਰੈਫਿਕ ਜਿਹੜੇ ਹੈਗੇ ਆ ਕੁਝ ਗੁੰਡਾਗਰਦੀ ਵਾਲੇ ਨੌਜਵਾਨ ਜਿਹੜੇ ਹੈਗੇ ਆ, ਬਿਨਾਂ ਵਜ੍ਹਾ ਜਾ ਕੇ ਗੇੜੇ ਕੱਢਦੇ ਆ। ਉਹਦੇ ਕਰਕੇ ਅਸੀਂ ਅੱਜ ਕੱਲ੍ਹ ਵੀ ਨਾਕਾ ਲਾਇਆ ਸੀ, ਅੱਜ ਵੀ ਨਾਕਾ ਲਾਇਆ ਲੜਕੀਆਂ ਵਾਲੇ ਸਕੂਲ ਦੇ ਸਾਹਮਣੇ। ਤਾਂ ਅਸੀਂ ਉਹਦੇ ਵਿੱਚ ਘੱਟੋ ਘੱਟ ਵੀ 8-9 ਮੋਟਰਸਾਈਕਲ ਬਾਉਂਡ ਕੀਤੇ ਜਿਨ੍ਹਾਂ ਦੇ ਕੋਈ ਕਾਗਜ਼ ਪੱਤਰ ਨਹੀਂ ਸੀਗੇ। ਉਹਦੇ ਵਿੱਚ 11 ਕੁ ਚਲਾਨ ਅਸੀਂ ਕੀਤੇ ਆ ਉਹਨਾਂ ਨਾਲ ਜਿਹੜੇ ਵੀ ਅਵਾਰਾ ਘੁੰਮਦੇ ਸੀਗੇ। ਤਾਂ ਬਾਕੀ ਅਸੀਂ ਕੋਈ ਵੀ ਹੈਗਾ ਜਿਹੜਾ ਵਹੀਕਲ ਟ੍ਰੈਫਿਕ ਦੀਆਂ ਨਿਯਮਾਂ ਨੂੰ ਉਲੰਘਣਾ ਕਰਦਾ ਵਾ, ਉਹਦੇ ਮੁਤਾਬਕ ਜੋ ਜੁਰਮ ਬਣਦਾ ਉਹਦੇ ਮੁਤਾਬਕ ਅਸੀਂ ਚਲਾਨ ਕੱਟ ਰਹੇ ਹਾਂ। ਤੇ ਬਾਕੀ ਕਿਸੇ ਦੀ ਵੀ ਸੁਣਵਾਈ ਇਹ ਕੋਈ ਸਿਫਾਰਸ਼ ਨਹੀਂ ਮੰਨੀ ਜਾ ਰਹੀ। ਜੋ ਗਲਤੀ ਕਰਦਾ ਉਹਨੂੰ ਗਲਤੀ ਦੀ ਸਜ਼ਾ ਭੁਗਤਣੀ ਪਏਗੀ।
ਠੀਕ ਆ, ਤੇ ਇਹ ਜਿਹੜਾ 18 ਸਾਲ ਤੋਂ ਘੱਟ ਜਿਹੜੇ ਬੱਚੇ ਜਿਹੜੇ ਵਾਹੀਕਲ ਚਲਾਉਂਦੇ ਹੈਗੇ ਆ, ਉਹਨਾਂ ਨੂੰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਵੀ ਇੱਕ ਹਦਾਇਤ ਦਿੱਤੀ ਗਈ ਵੀ ਉਹਨਾਂ ਦੇ ਘਰਦਿਆਂ ਨੂੰ ਜਾਂ ਕੋਈ ਸਜ਼ਾ ਦਿੱਤੀ ਜਾਏਗੀ 3 ਸਾਲ ਦੀ, 25,000 ਰੁਪਏ ਜੁਰਮਾਨਾ ਜਾਂ ਇਦਾਂ ਦਾ ਕੋਈ ਹੈਗਾ। ਉਹਨਾਂ ਨੂੰ ਅੱਜ ਕੋਈ ਚਲਾਨ ਕੱਟ ਹੋਇਆ ਉਹਨਾਂ ਨੂੰ ਕੋਈ?
ਹਾਂਜੀ, ਇਹਦੇ ਵਿੱਚ ਜਿੰਨੇ ਵੀ ਅਸੀਂ ਜਦੋਂ ਨਾਕਾ ਲਗਾ ਕੇ ਚਲਾਨ ਕੱਟਦੇ ਆ, ਉਹਦੇ ਵਿੱਚ ਜਿੰਨੇ ਵੀ ਲੋਕ ਇਕੱਠੇ ਹੁੰਦੇ ਆ ਜਾਂ ਉਹਨਾਂ ਨੂੰ ਅਵੇਅਰਨੈਸ ਅਸੀਂ ਕਰਦੇ ਰਹਿੰਦੇ ਆ ਆਮ ਵੀ 18 ਸਾਲ ਤੋਂ ਘੱਟ ਕੋਈ ਵੀ ਕਿਸੇ ਬੱਚੇ ਨੂੰ ਵਹੀਕਲ ਨਾ ਚਲਾਉਣ ਦੇਵੇ, ਨਹੀਂ ਤਾਂ ਉਹਦੇ ਵਿੱਚ ਜਿਹੜੀ ਮਾਪਿਓ ਨੂੰ ਸਜ਼ਾ ਮਿਲ ਸਕਦੀ ਹੈ ਜਾਂ ਕਿਸੇ ਦਾ ਵਹੀਕਲ ਮੰਗ ਕੇ ਲਿਆ ਉਹਨੂੰ ਵੀ ਸਜ਼ਾ ਮਿਲ ਸਕਦੀ ਹੈ। ਉਹਦੇ ਵਿੱਚ ਅਵੇਅਰਨੈਸ ਅਸੀਂ ਦਿੰਦੇ ਰਹਿੰਦੇ ਨਾਲ ਦੀ ਨਾਲ ਜੀ।
ਇੱਕ ਤੁਹਾਨੂੰ ਤੁਹਾਡੀ ਜਾਣਕਾਰੀ 'ਚ ਹੋਰ ਵਾਧਾ ਕਰ ਦਈਏ, ਫਿਲੌਰ ਵਿੱਚ ਡੀਐਸਪੀ ਆਫਿਸ ਦੇ ਪਿਛਲੇ ਪਾਸੇ ਇੱਕ ਪੁਲਿਸ ਕਲੋਨੀ ਹੈਗੀ ਆ। ਜ਼ਿਆਦਾਤਰ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਹੈਗੇ ਆ, ਜਿਨ੍ਹਾਂ ਦੇ ਵੱਡੇ ਸਲਾਂਸਰ ਲੱਗੇ ਆ, ਜ਼ਿਆਦਾਤਰ ਉਹਨਾਂ ਦੇ ਬੱਚੇ ਹੈਗੇ ਆ, ਉਹਨਾਂ ਤੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਅਸੀਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ। ਅੱਜ ਅਸੀਂ ਦੋ ਬੁਲਟ ਮੋਟਰਸਾਈਕਲ ਜਿਹੜੇ ਪਟਾਕਿਆਂ ਮਾਰਦੇ ਸੀ, ਚੈੱਕ ਕਰਕੇ ਉਹਨਾਂ ਦੀ ਵੀਡੀਓ ਬਕਾਇਦਾ ਬਣਾ ਕੇ ਉਹਨਾਂ ਦੇ ਅਸੀਂ ਬਿਲਕੁਲ ਬਕਾਇਦਾ ਚਲਾਨ ਕੱਟੇ ਆ, ਉਹਨਾਂ ਦੇ ਚਲਾਨ ਦਿੱਤੇ ਗਏ ਆ। ਉਹ ਚਲਾਨ ਭੁਗਤਣ ਤੋਂ ਬਾਅਦ ਹੀ ਮੋਟਰਸਾਈਕਲ ਉਹਨਾਂ ਨੂੰ ਮਿਲਣਗੇ।